ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਜਾਣਕਾਰੀ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਵਾਰਤਕ ਤੇ ਇਸ ਦਾ ਵਿਸ਼ਾ ਹੈ ਜੀ, ਵਾਰਤਕਕਾਰ ਹੈ ਨਰਿੰਦਰ ਸਿੰਘ ਕਪੂਰ। ETT paper 1 ਤੇ ਮਾਸਟਰ ਕੈਡਰ ਦੇ ਵਿੱਚ ਇਸ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਪੁੱਛੇ ਜਾਂਦੇ ਹਨ। ਆਓ ਉਹਨਾਂ ਮਹੱਤਵਪੂਰਨ ਪ੍ਰਸ਼ਨਾਂ ਤੇ ਇੱਕ ਝਾਤ ਪਾਉਂਦੇ ਹਾਂ। ਨਰਿੰਦਰ ਸਿੰਘ ਕਪੂਰ ਦਾ ਜਨਮ ਹੋਇਆ ਹੈ 6 ਮਾਰਚ 1944 ਈਸਵੀ ਨੂੰ ਤੇ ਜਨਮ ਸਥਾਨ ਹੈ ਪਿੰਡ ਆਧਾ, ਜ਼ਿਲ੍ਹਾ ਰਾਵਲਪਿੰਡੀ, ਭਾਵ ਪਾਕਿਸਤਾਨ ਵਿੱਚ ਉਹਨਾਂ ਦਾ ਜਨਮ ਹੋਇਆ ਹੈ। ਤਾਂ ਦੋਨੇ ਹੀ ਕੁਐਸਚਨ ਇੰਪੋਰਟੈਂਟ ਨੇ, ਜਨਮ ਤੇ ਜਨਮ ਸਥਾਨ। ਜਨਮ 6 ਮਾਰਚ 1944 ਈਸਵੀ ਨੂੰ ਪਿੰਡ ਆਧਾ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ, ਲਹਿੰਦੇ ਪੰਜਾਬ 'ਚ ਹੋਇਆ। ਨਰਿੰਦਰ ਸਿੰਘ ਕਪੂਰ ਦੇ ਪਿਤਾ ਜੀ ਦਾ ਕੀ ਨਾਂ ਸੀ ਜੀ? ਸਰਦਾਰ ਹਰਦਿੱਤ ਸਿੰਘ ਕਪੂਰ। ਸਰਦਾਰ ਹਰਦਿੱਤ ਸਿੰਘ ਕਪੂਰ ਤੇ ਉਹਨਾਂ ਦੀ ਮਾਤਾ ਜੀ ਦਾ ਨਾਂ ਸੀ ਸ਼੍ਰੀਮਤੀ ਵੀਰਾਂ ਵਲੀ। ਸੋ ਜਨਮ, ਜਨਮ ਸਥਾਨ, ਮਾਤਾ ਪਿਤਾ ਦਾ ਨਾਂ ਇੰਪੋਰਟੈਂਟ ਕੁਐਸਚਨ ਨੇ ਜੀ। ਕਵੀ ਲਿਖ ਲਓ, ਵਾਰਤਕਾਰ ਲਿਖ ਲਓ ਤੇ ਉਹਦਾ ਜਨਮ, ਜਨਮ ਸਥਾਨ, ਮਾਤਾ ਪਿਤਾ ਦਾ ਨਾਮ ਕਰਕੇ ਯਾਦ ਕਰ ਲਓ। 1966 ਈਸਵੀ ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ ਦੁਆਰਾ ਅੰਗਰੇਜ਼ੀ ਦੇ ਲੈਕਚਰਰ ਨਿਯੁਕਤ ਕੀਤੇ ਗਏ। ਕੌਣ? ਨਰਿੰਦਰ ਸਿੰਘ ਕਪੂਰ। ਤੇ 1974 ਈਸਵੀ ਵਿੱਚ ਉਹਨਾਂ ਨੇ ਫ੍ਰੈਂਚ ਵਿੱਚ ਡਿਪਲੋਮਾ ਕੀਤਾ। 1975 ਈਸਵੀ ਵਿੱਚ ਪੰਜਾਬੀ ਪੱਤਰਕਾਰੀ ਦਾ ਡਿਪਲੋਮਾ ਕੀਤਾ। 74 ਚ ਫ੍ਰੈਂਚ ਵਿੱਚ ਡਿਪਲੋਮਾ ਤੇ 75 ਚ ਪੰਜਾਬੀ ਪੱਤਰਕਾਰੀ ਦਾ ਡਿਪਲੋਮਾ ਕੀਤਾ। ਇੰਪੋਰਟੈਂਟ ਕੁਐਸਚਨ ਹੈ ਜੀ, ਸਾਲ ਦਿੱਤੇ ਹੋਏ ਨੇ। ਲੈਕਚਰਰ ਕਦੋਂ ਬਣੇ? 1966 ਚ। ਫ੍ਰੈਂਚ ਡਿਪਲੋਮਾ ਤੇ ਪੱਤਰਕਾਰੀ ਦਾ ਡਿਪਲੋਮਾ, ਇਹ ਤੁਸੀਂ ਸਾਲ ਯਾਦ ਰੱਖਣੇ ਹਨ। 1978 ਵਿੱਚ ਉਹਨਾਂ ਨੇ ਕੀ ਕੀਤੀ? LLB। ਤੇ 1978 ਵਿੱਚ ਹੀ ਪੰਜਾਬੀ ਪੱਤਰਕਾਰੀ ਦੇ ਵਿੱਚ ਉਹਨਾਂ ਨੇ PhD ਕੀਤੀ, ਭਾਵ ਡਾਕਟਰੇਟ ਦੀ ਡਿਗਰੀ ਕੀਤੀ। ਸੋ ਜੇ ਹਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। 5994 ਲਈ ਖਾਸ ਤੌਰ ਤੇ ਮੈਂ ਵੀਡੀਓ ਜਿਹੜੀਆਂ ਹੈ ਉਹ ਅਪਲੋਡ ਕਰ ਰਹੀ ਹਾਂ। 2004 ਈਸਵੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚੋਂ ਪ੍ਰੋਫੈਸਰ ਦੀ ਪਦਵੀ ਤੋਂ ਸੇਵਾ ਮੁਕਤ ਹੋ ਗਏ। 2004 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਉਹ ਇੱਕ ਪ੍ਰੋਫੈਸਰ ਸਨ ਤੇ ਪ੍ਰੋਫੈਸਰ ਦੀ ਪਦਵੀ ਤੋਂ ਸੇਵਾ ਮੁਕਤ, ਭਾਵ ਉਹ ਰਿਟਾਇਰ ਹੋ ਗਏ। ਗੱਲ ਕਰਦੇ ਹਾਂ ਉਹਨਾਂ ਦੀਆਂ ਰਚਨਾਵਾਂ ਦੀ।
ਘਾਟ ਘਾਟ ਦਾ ਪਾਣੀ 1987 ਈਸਵੀ ਦੇ ਵਿੱਚ, ਆਹਮੋ ਸਾਹਮਣੇ 1995 ਈਸਵੀ ਦੇ ਵਿੱਚ, ਬੂਹੇ ਬਾਰੀਆਂ 1996 ਈਸਵੀ ਵਿੱਚ। ਰਚਨਾਵਾਂ ਯਾਦ ਕਰਨ ਦਾ ਸੌਖਾ ਤਰੀਕਾ ਹੈ, ਪਹਿਲਾਂ ਇੱਕ ਸਾਈਡ ਤੇ ਰਚਨਾਵਾਂ ਲਿਖ ਲਓ, ਇੱਕ ਸਾਈਡ ਤੇ ਸੰਨ ਲਿਖ ਲਓ। ਕਦੀ ਸੰਨ ਪੜ੍ਹੋ, ਕਦੀ ਰਚਨਾਵਾਂ, ਕਦੀ ਰਚਨਾਵਾਂ ਤੇ ਕਦੀ ਸੰਨ। ਤੁਹਾਨੂੰ ਬੜੀ ਜਲਦੀ ਜਿਹੜਾ ਹੈ ਇਹ ਯਾਦ ਕਰਨ ਨੂੰ ਜਾਂ ਯਾਦ ਹੋ ਜਾਏਗਾ। ਅੱਗੇ ਹੋਰ ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰਦੇ ਹਾਂ, ਕਿਹੜੀਆਂ-ਕਿਹੜੀਆਂ ਨੇ। ਬੂਹੇ ਬਾਰੀਆਂ 1996 ਤੋਂ ਬਾਅਦ ਸੁਖਨ ਸੁਨੇਹੇ, ਇਹ ਵੀ ਇਹਨਾਂ ਨੇ 1996 ਵਿੱਚ ਲਿਖਿਆ ਹੈ। ਅੰਤਰਝਾਤ 1999 ਵਿੱਚ ਤੇ ਮਾਲਾ ਮਨਕੇ 2003 ਵਿੱਚ ਲਿਖੇ ਹਨ। ਸੋ ਨਰਿੰਦਰ ਸਿੰਘ ਕਪੂਰ ਦੀਆਂ ਰਚਨਾਵਾਂ, ਬੜਾ ਇੰਪੋਰਟੈਂਟ ਕੁਐਸਚਨ ਹੈ, ਕਿਹੜੀ ਰਚਨਾ ਕਦੋਂ ਕੀਤੀ ਗਈ। ਕਈ ਵਾਰੀ ਸਾਲ ਦੇ ਦਿੱਤਾ ਜਾਂਦਾ ਹੈ ਕਿ ਇਸ ਸਾਲ 'ਚ ਥੱਲੇ ਰਚਨਾਵਾਂ ਦਾ ਨਾਂ ਦਿੱਤਾ ਜਾਂਦਾ ਹੈ ਕਿ ਉਹਨਾਂ ਨੇ ਕਿਹੜੀ ਰਚਨਾ ਕੀਤੀ। ਇਸੇ ਕਰਕੇ ਕਿਹਾ ਹੈ, ਕਦੀ ਸਾਲ ਪੜ੍ਹਿਆ ਕਰੋ, ਕਦੀ ਰਚਨਾ, ਕਦੀ ਰਚਨਾ ਤੇ ਕਦੀ ਸਾਲ। ਨਰਿੰਦਰ ਸਿੰਘ ਕਪੂਰ ਬਾਰੇ ਹੋਰ ਮਹੱਤਵਪੂਰਨ ਪ੍ਰਸ਼ਨ ਕਰਦੇ ਹਾਂ। ਨਰਿੰਦਰ ਸਿੰਘ ਕਪੂਰ ਇੱਕ ਅੰਤਰ ਅਨੁਸ਼ਾਸਨੀ ਲੇਖਕ ਹੈ। ਹਾਸ ਵਿਅੰਗ ਤੇ ਚੋਭ ਉਸਦੀ ਰਚਨਾ ਦੇ ਪ੍ਰਮੁੱਖ ਹਥਿਆਰ ਹਨ। ਭਾਵ ਉਹ ਵਿਅੰਗ ਕੱਸ ਕੇ ਸਮਾਜ ਦੀਆਂ ਕੁਰੀਤੀਆਂ ਨੂੰ ਜਾਂ ਕੋਈ ਜਿਹੜੀ ਹੈ ਚੋਭ ਦੇ ਨਾਲ ਆਪਣੀ ਰਚਨਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ, ਜੋ ਗੱਲ ਕਹਿਣੀ ਚਾਹੁੰਦਾ ਹੈ। ਨਰਿੰਦਰ ਸਿੰਘ ਕਪੂਰ ਨੇ ਕਹਾਣੀ ਵਿਧਾ ਤੇ ਕੰਮ ਨਹੀਂ ਕੀਤਾ, ਭਾਵ ਉਹਨਾਂ ਨੇ ਕਹਾਣੀਆਂ ਨਹੀਂ ਲਿਖੀਆਂ, ਵਾਰਤਕਾਰ ਹੋਏ ਨੇ ਉਹ। ਨਰਿੰਦਰ ਸਿੰਘ ਕਪੂਰ ਪ੍ਰੋਫੈਸਰ ਪੂਰਨ ਸਿੰਘ ਨੂੰ ਆਪਣਾ ਆਦਰਸ਼ ਮੰਨਦੇ ਹਨ, ਭਾਵ ਉਹਨਾਂ ਨੇ ਪ੍ਰੋਫੈਸਰ ਪੂਰਨ ਸਿੰਘ ਤੋਂ ਪ੍ਰੇਰਨਾ ਲੈ ਕੇ ਹੈ ਜੋ ਲਿਖਣਾ ਸ਼ੁਰੂ ਕੀਤਾ ਹੈ। ਤਾਂ ਉਹਨਾਂ ਦਾ ਆਦਰਸ਼ ਕੌਣ ਸੀ? ਪ੍ਰੋਫੈਸਰ ਪੂਰਨ ਸਿੰਘ। ਤੇ ਕਹਾਣੀਆਂ ਉਹਨਾਂ ਨੇ ਨਹੀਂ ਲਿਖੀਆਂ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਜੀ, ਕਈ ਵਾਰੀ ਆ ਜਾਂਦਾ ਹੈ ਕਿ ਕਿਹੜੀ ਵਿਧਾ ਤੇ ਉਹਨਾਂ ਨੇ ਕੰਮ ਨਹੀਂ ਕੀਤਾ, ਤਾਂ ਕਹਾਣੀ ਵਿਧਾ ਤੇ। ਨਰਿੰਦਰ ਸਿੰਘ ਕਪੂਰ ਨੂੰ ਆਪਣੀ ਰਚਨਾ ਦੇ ਲਈ ਛੋਟੇ ਵਾਕ ਲਿਖਣ ਦੀ ਪ੍ਰੇਰਨਾ ਕਿਸ ਤੋਂ ਮਿਲੀ? ਪ੍ਰਿੰਸੀਪਲ ਤੇਜਾ ਸਿੰਘ ਤੋਂ ਮਿਲੀ। ਭਾਵ ਉਹਨਾਂ ਨੇ ਆਪਣੀਆਂ ਰਚਨਾਵਾਂ ਵਿੱਚ ਛੋਟੇ-ਛੋਟੇ ਵਾਕ ਦੇ ਨਾਲ ਆਪਣਾ ਜੋ ਉਦੇਸ਼ ਹੈ ਜਾਂ ਆਪਣਾ ਜੋ ਕਹਿਣਾ ਚਾਹੁੰਦੇ ਨੇ ਪਾਠਕਾਂ ਨੂੰ, ਉਸ ਦੇ ਰਾਹੀਂ ਪਹੁੰਚਾਇਆ ਹੈ। ਨਰਿੰਦਰ ਸਿੰਘ ਕਪੂਰ ਨੇ ਨਿਬੰਧਾਂ ਦਾ ਸੰਬੰਧ ਕਿਸ ਦੇ ਨਾਲ ਹੈ ਜੀ? ਮਨੋਵਿਗਿਆਨਿਕ ਵਿਸ਼ੇ ਨਾਲ ਹੈ। ਭਾਵ ਉਹ ਲੋਕਾਂ ਦਾ ਮਨ ਫਰੋਲਦੇ ਹਨ। ਮਨੋਵਿਗਿਆਨ ਵਿਸ਼ੇ ਨਾਲ ਸੰਬੰਧਿਤ ਉਹਨਾਂ ਨੇ ਆਪਣੇ ਲੇਖ, ਆਪਣੇ ਨਿਬੰਧ ਜੋ ਹੈ ਉਹ ਲੇਖਕਾਂ ਨੂੰ ਦਿੱਤੇ ਨੇ ਤੇ ਉਹਨਾਂ ਦੇ ਵਾਕ ਬਿਲਕੁਲ ਛੋਟੇ-ਛੋਟੇ ਨੇ ਤੇ ਛੋਟੇ-ਛੋਟੇ ਵਾਕਾਂ ਦੇ ਰਾਹੀਂ ਉਹਨਾਂ ਨੇ ਮਨੋਵਿਗਿਆਨ ਨੂੰ ਬੜੇ ਵਧੀਆ ਤਰੀਕੇ ਨਾਲ ਲੋਕਾਂ ਅੱਗੇ ਪੇਸ਼ ਕੀਤਾ ਹੈ, ਪਾਠਕਾਂ ਅੱਗੇ ਪੇਸ਼ ਕੀਤਾ ਹੈ। ਵਿਦਿਆਰਥੀ ਨਰਿੰਦਰ ਸਿੰਘ ਕਪੂਰ ਨੂੰ ਕੀ ਕਹਿੰਦੇ ਸੀ? ਬੇਬੀ ਪ੍ਰੋਫੈਸਰ ਦੇ ਨਾਂ ਨਾਲ ਬੁਲਾਉਂਦੇ ਸਨ। ਤੇ ਨਰਿੰਦਰ ਸਿੰਘ ਕਪੂਰ ਨੂੰ ਸਾਹਿਤ ਪੜ੍ਹਨ ਦੀ ਚੇਟਕ ਕਿੱਥੋਂ ਮਿਲੀ? ਅਜੀਤ ਅਖਬਾਰ ਪੜ੍ਹਦੇ ਸਨ, ਤਾਂ ਇਸ ਅਖਬਾਰ ਨੂੰ ਪੜ੍ਹਦਿਆਂ ਪੜ੍ਹਦਿਆਂ ਉਹਨਾਂ ਨੂੰ ਸਾਹਿਤ ਮਤਲਬ ਕਹਾਣੀਆਂ, ਨਾਵਲ, ਨਾਟਕ ਪੜ੍ਹਨ ਦੀ ਜੋ ਚੇਟਕ ਹੈ, ਜੋ ਜਾਗ ਹੈ, ਉਹ ਸਾਨੂੰ ਕਿੱਥੋਂ ਲੱਗੀ? ਨਰਿੰਦਰ ਸਿੰਘ ਕਪੂਰ ਨੂੰ ਅਖਬਾਰ ਅਜੀਤ ਤੋਂ ਲੱਗੀ।
ਉਹਨਾਂ ਨੂੰ ਬੇਬੀ ਪ੍ਰੋਫੈਸਰ ਵੀ ਕਿਹਾ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਨੇ ਦੋਨੇ ਹੀ। ਕੁਐਸਚਨ ਤੁਸੀਂ ਆਪਣੀਆਂ ਕਾਪੀਆਂ ਤੇ ਨੋਟ ਕਰੀ ਚੱਲੋ। ਇੰਪੋਰਟੈਂਟ ਕੁਐਸਚਨ ਨੇ, ਬੜੀ ਮਿਹਨਤ ਤੋਂ ਬਾਅਦ ਤੁਹਾਨੂੰ ਦਿੱਤੇ ਗਏ ਨੇ। NARINDER SINGH KAPOOR ਨੂੰ ਆਹਮੋ ਸਾਹਮਣੇ ਤੇ ਭਾਸ਼ਾ ਵਿਭਾਗ ਵੱਲੋਂ 1997 ਈਸਵੀ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਮਿਲਿਆ। ਕਿਹੜਾ ਪੁਰਸਕਾਰ ਮਿਲਿਆ? ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ। ਕਦੋਂ ਮਿਲਿਆ? 1997 ਵਿੱਚ। ਕਿਸ ਤੇ? ਆਹਮੋ ਸਾਹਮਣੇ ਤੇ। ਕਿਸ ਨੇ ਦਿੱਤਾ? ਭਾਸ਼ਾ ਵਿਭਾਗ ਵੱਲੋਂ ਦਿੱਤਾ ਗਿਆ। ਭਾਸ਼ਾ ਵਿਭਾਗ ਕਿੱਥੇ ਹੈ ਜੀ? ਪਟਿਆਲੇ ਵਿਖੇ ਹੈ। ਤਾਂ ਇਸ ਵਿਭਾਗ ਦੇ ਵੱਲੋਂ ਥੋੜ੍ਹੇ ਥੋੜ੍ਹੇ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਅਵਾਰਡ ਜੋ ਹੈ ਉਹ ਲੇਖਕ, ਭਾਵੇਂ ਉਹ ਕਵੀ ਹੈ, ਵਾਰਤਕਾਰ ਹੈ, ਨਾਵਲਕਾਰ ਹੈ, ਉਸ ਨੂੰ ਦਿੱਤੇ ਜਾਂਦੇ ਹਨ। NARINDER SINGH KAPOOR ਦੀ ਵਾਰਤਕ ਸ਼ੈਲੀ ਬੜੀ ਰੋਚਕ ਤੇ ਲੋਕ ਮੁਹਾਵਰਾ ਬਣਨ ਦੀ ਸ਼ਕਤੀ ਰੱਖਦੀ ਹੈ। ਸ਼ੈਲੀ ਕੀ ਹੁੰਦੀ ਹੈ? ਲਿਖਣ ਢੰਗ ਹੁੰਦਾ ਹੈ। ਹਰ ਕਵੀ ਦਾ, ਹਰ ਨਾਟਕਕਾਰ ਦਾ, ਹਰ ਇਕਾਂਗੀਕਾਰ ਦਾ, ਹਰ ਵਾਰਤਕਾਰ ਦਾ ਲਿਖਣ ਢੰਗ ਅਲੱਗ-ਅਲੱਗ ਹੁੰਦਾ ਹੈ ਤੇ ਉਸ ਦੇ ਲਿਖਣ ਢੰਗ, ਉਸ ਦੀ ਸ਼ੈਲੀ ਤੋਂ ਹੀ, ਉਸ ਦੀ ਲੇਖਣੀ ਤੋਂ ਹੀ ਉਸ ਦੀ ਪਹਿਚਾਣ ਹੁੰਦੀ ਹੈ। ਤਾਂ ਇਹਨਾਂ ਦਾ ਜੋ ਲਿਖਣ ਢੰਗ, ਜੋ ਸ਼ੈਲੀ ਹੈ, ਉਹ ਰੋਚਕ ਹੈ। NARINDER SINGH KAPOOR ਆਪਣੀ ਰਚਨਾ ਵਿੱਚ ਰਸਮੀ ਸੱਚ ਦੀ ਬਜਾਏ ਵੈਕਲਪਿਕ ਸੱਚ ਦੀ ਤਲਾਸ਼ ਕਰਦੇ ਹਨ। ਇੰਪੋਰਟੈਂਟ ਕੁਐਸਚਨ ਹੈ ਜੀ। ਉਹ ਆਪਣੀ ਰਚਨਾ ਵਿੱਚ ਕਿਹੜੇ ਸੱਚ ਦੀ ਤਲਾਸ਼ ਕਰਦੇ ਨੇ? ਵੈਕਲਪਿਕ। NARINDER SINGH KAPOOR ਆਪਣੀ ਰਚਨਾ ਦੁਆਰਾ ਆਪਣੇ ਪਾਠਕਾਂ ਨੂੰ ਅੰਤਰ ਝਾਤ ਮਾਰਨ ਲਈ ਮਜਬੂਰ ਕਰਦੇ ਹਨ, ਆਪਣੇ ਅੰਦਰ ਨੂੰ ਟੰਡੋਲਣ ਦੇ ਲਈ ਕਿ ਉਹ ਅੰਦਰੋਂ ਕਿਸ ਤਰ੍ਹਾਂ ਦੇ ਇਨਸਾਨ ਨੇ। ਜਦੋਂ ਕੋਈ ਪਾਠਕ ਉਸ ਦੀ ਰਚਨਾ ਪੜ੍ਹਦਾ ਹੈ ਤਾਂ ਉਹ ਆਪਣੇ ਅੰਦਰ ਝਾਤ ਮਾਰਦਾ, ਆਪਣੇ ਅੰਦਰ ਦੇਖਦਾ ਹੈ, ਆਪਣੇ ਗੁਣਾਂ ਤੇ ਔਗੁਣਾਂ ਦਾ ਉਹ ਆਲੋਚਨਾ ਕਰਦਾ ਹੈ ਕਿ ਉਹ ਕਿੱਥੇ ਸਟੈਂਡ ਕਰ ਰਿਹਾ ਹੈ, ਉਹ ਕਿਸ ਤਰ੍ਹਾਂ ਦਾ ਜਿਹੜਾ ਵਿਅਕਤੀ ਹੈ। ਸਮਕਾਲੀ ਦੌਰ ਵਿੱਚ ਸਭ ਤੋਂ ਵਧੀਆ ਪੜ੍ਹਿਆ ਜਾਣ ਵਾਲਾ ਗਦਕਾਰ, ਵਾਰਤਕਾਰ ਕੌਣ ਹੈ ਜੀ? NARINDER SINGH KAPOOR ਹੈ। ਸਭ ਤੋਂ ਜ਼ਿਆਦਾ ਨਿਬੰਧ, ਸਭ ਤੋਂ ਜ਼ਿਆਦਾ ਜੋ ਰਚਨਾ ਹੈ ਉਹ NARINDER SINGH KAPOOR ਦੀ ਜੋ ਅੱਜ ਦੇ ਦੌਰ ਵਿੱਚ ਪੜ੍ਹੀ ਜਾਂਦੀ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ NARINDER SINGH KAPOOR, ਜੋ ਕਿ ਮਾਸਟਰ ਕੈਡਰ ਤੇ 5994 ਦਾ ਜੋ ETT paper 1 ਆ ਰਿਹਾ ਹੈ, ਉਸ ਦੇ ਲਈ ਬੜਾ ਹੀ ਮਹੱਤਵਪੂਰਨ ਵਿਸ਼ਾ ਹੈ, ਉਸ ਦੇ ਬਾਰੇ ਜਾਣਕਾਰੀ ਦਿੱਤੀ। ਇਹਨਾਂ ਦਾ ਜਨਮ, ਜਨਮ ਸਥਾਨ, ਮਾਤਾ ਪਿਤਾ ਤੇ ਰਚਨਾਵਾਂ, ਕਿਹੜੀ ਰਚਨਾ ਕਦੋਂ ਲਿਖੀ ਗਈ, ਉਸ ਦਾ ਸੰਨ, ਇਹ ਤੁਸੀਂ ਯਾਦ ਕਰਨੇ ਨੇ, ਮਹੱਤਵਪੂਰਨ ਪ੍ਰਸ਼ਨ ਨੇ। ਹੋਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਇਸ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਚੈਨਲ 'ਤੇ ਮੈਂ ਤੁਹਾਨੂੰ general knowledge, current affair, Punjabi, civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਤੇ ਵੀ ਤੁਹਾਨੂੰ ਮਹੱਤਵਪੂਰਨ ਜਿਹੜਾ ਵਿਸ਼ੇ ਨੇ ਉਹ ਤਿਆਰੀ ਲਈ ਮਿਲ ਜਾਣਗੇ। ਮੇਰੇ ਪੇਜ ਨੂੰ ਲਾਈਕ, ਫੋਲੋ।